ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਨੁਸਰਤ ਅਲੀ ਫਤਿਹ ਖਾਨ। ਤੁਸੀਂ ਸਾਰੇ ਜਾਣਦੇ ਹੋਣੇ ਆ, ਵੀਹਵੀਂ ਸਦੀ ਦਾ ਚੋਟੀ ਦਾ ਗਾਇਕ, ਮਤਲਬ ਚੋਟੀ ਦੇ ਜਿਹੜੇ ਗਾਇਕ ਹੈ ਨਾ ਜਿੰਨੇ ਵੀ, ਉਹਨਾਂ 'ਚ ਪਹਿਲੇ ਨੰਬਰ 'ਤੇ। ਬੈਠ ਕੇ ਗੱਲ ਕਰਦੇ। ਨੁਸਰਤ ਫਤਿਹ ਅਲੀ ਇੱਕ ਅਜਿਹੀ ਆਵਾਜ਼ ਸੀ ਜਿਹੜੀ ਸਾਡੇ ਕੋਲੋਂ ਬੇਵਕਤੀ ਵਿਛੜ ਗਈ। ਬਹੁਤ ਜਾਦੂ ਸੀਗਾ ਉਹਦੀ ਗਾਇਕੀ 'ਚ, ਇੱਕ ਅਲੱਗ ਤਰ੍ਹਾਂ ਦੀ ਆਵਾਜ਼। ਮੇਰਾ ਨਾਮ Babbu Panesar ਹੈ, ਮੇਰੇ ਚੈਨਲ ਦਾ ਨਾਮ ਪਨੇਸਰ ਹੈ, ਮੇਰਾ ਵੈਸੇ ਪੱਕਾ ਨਾਮ ਦਵਿੰਦਰ ਹੈ। Babbu Panesar ਮੈਂ ਇੰਟਰਨੈਟ 'ਤੇ ਯੂਜ਼ ਕਰਦਾ, ਵੈਸੇ ਮੇਰਾ ਕੱਚਾ ਨਾਮ ਹੈ, ਠੀਕ ਹੈ। ਅਤੇ ਆਪਾਂ ਇਸ ਤਰ੍ਹਾਂ ਦੇ ਹਲਕੇ ਫੁਲਕੇ ਜਿਹੇ ਵੀਡੀਓ ਬਣਾਉਂਦੇ ਰਹਿੰਦੇ ਹਾਂ ਅਤੇ ਵਿਸ਼ੇ ਇਸ ਤਰ੍ਹਾਂ ਦੇ ਹੁੰਦੇ ਆ, ਜ਼ਿਆਦਾ ਲੰਬੀ ਵੀਡੀਓ ਨਹੀਂ ਹੁੰਦੀ। ਜੇ ਤੁਹਾਨੂੰ ਵੀਡੀਓ ਅੱਛੀਆਂ ਲੱਗਦੀਆਂ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਵਗੈਰਾ ਜ਼ਰੂਰ ਕਰਿਓ, ਠੀਕ ਹੈ ਜੀ। ਅਤੇ ਵੀਡੀਓ ਅਸੀਂ ਸ਼ੁਰੂ ਕਰਦੇ ਹਾਂ। ਮੈਂ ਨਾ ਨੁਸਰਤ ਅਲੀ ਫਤਿਹ ਖਾਨ ਨੂੰ ਬਚਪਨ ਤੋਂ ਹੀ ਸੁਣਦਾ ਆ ਰਿਹਾ। ਪਹਿਲਾਂ ਟੀ ਐਮ ਸੀ ਦੀਆਂ ਰੀਲਾਂ ਆਉਂਦੀਆਂ ਹੁੰਦੀਆਂ ਸੀ, ਕੈਸਟਾਂ, ਉਹਨਾਂ ਦੇ ਵਿੱਚ ਆਉਂਦੀ ਹੁੰਦੀ ਸੀ ਜੋ ਵੀ ਐਲਬਮਸ ਜਿਹੜੀਆਂ ਕੱਢਦਾ ਸੀਗਾ। ਜ਼ਿਆਦਾਤਰ ਪਹਿਲਾਂ ਪਾਕਿਸਤਾਨ 'ਚ ਜਾਂ ਵਿਦੇਸ਼ਾਂ ਦੇ ਵਿੱਚ ਕੱਢਦਾ ਸੀ, ਭਾਰਤ ਦੇ ਵਿੱਚ ਘੱਟ ਵੱਧ ਪਹਿਲਾਂ ਆਉਂਦਾ ਸੀ। ਬਾਅਦ ਵਿੱਚ ਜਦੋਂ ਬਾਲੀਵੁੱਡ 'ਚ ਇਹਦੀ ਐਂਟਰੀ ਹੋਈ ਹੈ ਨਾ ਨੱਬੇ ਦੇ ਦੌਰ 'ਚ, ਫਿਰ ਜਾ ਕੇ ਤਾਂ ਹੋਰ ਵੀ ਫਿਲਮਾਂ ਦੇ ਵਿੱਚ ਗਾਣੇ ਆਉਣੇ ਸ਼ੁਰੂ ਹੋ ਗਏ ਸੀਗੇ। ਮੈਂ ਜਦੋਂ ਇਹਦੀ ਡੈਥ ਹੋਈ ਉੱਨੀ ਸੌ ਸਤਾਨਵੇਂ 'ਚ, ਉਹਦੇ ਬਾਰੇ ਇੱਕ ਵਾਕਿਆ ਸ਼ੇਅਰ ਕਰਦਾ ਹਾਂ ਅਤੇ ਬਾਕੀ ਜਾਣਕਾਰੀ ਨੁਸਰਤ ਅਲੀ ਫਤਿਹ ਖਾਨ ਬਾਰੇ ਬਾਅਦ 'ਚ ਦੱਸਦੇ ਹਾਂ। ਮੈਂ ਉੱਨੀ ਸੌ ਸਤਾਨਵੇਂ 'ਚ ਨਾ ਮੈਲਬੌਰਨ ਆਸਟ੍ਰੇਲੀਆ 'ਚ ਪੜ੍ਹਦਾ ਹੁੰਦਾ ਸੀ। ਸਾਡਾ ਕਾਲਜ ਸੀਗਾ ਫੁੱਟਸਕਰੇ, ਅਸੀਂ ਰਹਿੰਦੇ ਸੀਗੇ ਨੌਰਥਨ ਸਬਰਬਾਂ 'ਚ। ਅਸੀਂ ਉੱਥੋਂ ਜਾਂ ਤਾਂ ਟਰੈਮ ਫੜ ਕੇ ਫੁੱਟਸਕਰੇ ਪਹੁੰਚਦੇ ਹੁੰਦੇ ਸੀਗੇ। ਟਰੈਮ ਫੁੱਟਸਕਰੇ ਤੱਕ ਤਾਂ ਨਹੀਂ ਜਾਂਦੀ ਸੀ, ਸਿਟੀ ਤੱਕ ਜਾਂਦੀ ਸੀ, ਸਿਟੀ ਤੋਂ ਫਿਰ ਟ੍ਰੇਨ ਵਗੈਰਾ ਜਾਂ ਮੈਟਰੋ ਲੈਂਦੇ ਸੀ। ਅਸੀਂ ਜਦੋਂ ਟਰੈਮ ਤੋਂ ਉੱਤਰ ਕੇ ਨਾ ਕਈ ਵਾਰੀ ਜਿੱਦਾਂ ਟਾਈਮ ਹੁੰਦਾ ਤਾਂ ਅਸੀਂ ਸਿਟੀ 'ਚ ਮਾੜੀ ਮੋਟੀ ਘੁੰਮਣ ਫਿਰਨ ਲੱਗ ਪੈਂਦੇ ਹੁੰਦੇ ਸੀ। ਜਦ ਕਾਲਜ ਤੋਂ ਜਾਂ ਆਉਂਦੇ ਜਾਂ ਜਾਂਦੇ ਵੀ ਕਈ ਵਾਰੀ ਮਾੜੀ ਮੋਟੀ ਗੇੜੀ ਮਾਰਨ ਲੱਗ ਪੈਣਾ, ਦੇਖਣ ਲੱਗ ਪੈਣਾ ਆਲੇ ਦੁਆਲੇ। ਅਤੇ ਇੱਕ ਉੱਥੇ ਫਲਿੰਡਰ ਸਟਰੀਟ ਦੇ ਸਾਹਮਣੇ ਸਟਰੀਟ ਹੈ, ਸਵੈਂਸਟਨ ਸਵੈਂਸਟਨ ਸਟਰੀਟ ਹੈ ਇਸ ਤਰ੍ਹਾਂ ਨਾਮ ਹੈ। ਫਲਿੰਡਰ ਸਟਰੀਟ ਜਿਹੜਾ ਸਟੇਸ਼ਨ ਹੈ ਨਾ, ਉਹਦੇ ਸਾਹਮਣੇ ਉੱਥੇ ਇੱਕ ਮਿਊਜ਼ਿਕ ਦੀ ਦੁਕਾਨ ਉਸ ਟਾਈਮ ਸੀਗੀ। ਉਹਦੇ ਵਿੱਚ ਮਿਊਜ਼ਿਕ ਵੱਜਦਾ ਰਹਿੰਦਾ ਹੁੰਦਾ ਸੀ, ਜ਼ਿਆਦਾਤਰ ਇੰਗਲਿਸ਼ ਮਿਊਜ਼ਿਕ ਵੱਜਦਾ ਹੁੰਦਾ ਸੀ। ਅਸੀਂ ਉੱਥੇ ਉੱਦਾਂ ਵੜ ਜਾਣਾ, ਦੇਖਣ ਲੱਗ ਪੈਣਾ ਕਿਹੜੇ ਕਿਹੜੀਆਂ ਸੀਡੀਆਂ ਹੈ ਜਾਂ ਕਿਆ ਕਿਆ ਆਏ ਆ। ਉੱਥੇ ਕਈ ਵਾਰੀ ਇੰਡੀਅਨ ਆਰਟਿਸਟ ਜਿਹੜੇ ਮੇਨ ਵਧੀਆ ਹੁੰਦੇ, ਜਿੱਦਾਂ ਟੋਪ ਲੈਵਲ ਦੇ, ਜਿੱਦਾਂ ਨੁਸਰਤ ਅਲੀ ਫਤਿਹ ਖਾਨ ਹੋਇਆ ਜੀ, ਇਹ ਆਪਣੇ ਪੰਜਾਬੀ ਹਿੰਦੀ ਵਾਲੇ, ਉਹਨਾਂ ਦੇ ਵੀ ਹੁੰਦੇ ਸੀਗੇ ਐਲਬਮਸ। ਤਾਂ ਉਸ ਦਿਨ ਇੱਕ ਦਿਨ ਕੀ ਹੋਇਆ, ਅਗਸਤ ਦਾ ਮਹੀਨਾ ਸੀ, ਤਾਂ ਮੈਂ ਜਾ ਰਿਹਾ ਸੀ ਤਾਂ ਉੱਥੇ ਗਾਣਾ ਨੁਸਰਤ ਅਲੀ ਫਤਿਹ ਖਾਨ ਦਾ ਵੱਜ ਰਿਹਾ ਸੀ। ਮੈਨੂੰ ਬੜੀ ਖੁਸ਼ੀ ਹੋਈ ਵੀ ਅੱਜ ਨੁਸਰਤ ਅਲੀ ਫਤਿਹ ਖਾਨ ਦਾ ਗਾਣਾ ਵੱਜਦਾ ਹੈ। ਖੁਸ਼ੀ ਹੁੰਦੀ ਹੈ ਜਦੋਂ ਆਪਣੇ ਕਿਤੇ ਬਾਹਰਲੇ ਦੇਸ਼ਾਂ 'ਚ ਕਿਸੇ ਦੁਕਾਨ 'ਤੇ ਇੱਦਾਂ ਗਾਣਾ ਵੱਜਦਾ ਹੋਵੇ, ਹੈਰਾਨੀ ਵਾਲੀ ਗੱਲ ਹੋ ਜਾਂਦੀ। ਪਰ ਖੁਸ਼ੀ ਥੋੜ੍ਹੀ ਦੇਰ ਦੀ ਮਹਿਮਾਨ ਸੀ। ਜਦੋਂ ਅਸੀਂ ਕਾਲਜ ਪਹੁੰਚੇ ਤਾਂ ਸਾਡੇ ਟੀਚਰ ਜਿਹੜਾ ਸੀ, ਐਡਰਿਨ ਹਾਰਟ ਇਸ ਤਰ੍ਹਾਂ ਦਾ ਨਾਮ ਸੀ, ਉਹਨੇ ਸਾਨੂੰ ਕਿਹਾ ਵੀ ਤੁਹਾਡੇ ਲਈ ਬੁਰੀ ਖਬਰ ਹੈ, ਇੰਡੀਅਨਸ ਜਿਹੜੇ ਜਿੰਨੇ ਵੀ ਆ, ਪਾਕਿਸਤਾਨੀ ਇੰਡੀਅਨਸ, ਤਾਂ ਸਟੂਡੈਂਟਸ ਲਈ। ਅਸੀਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਜਿਹੜਾ ਮਸ਼ਹੂਰ ਗਾਇਕ ਨੁਸਰਤ ਅਲੀ ਫਤਿਹ ਖਾਨ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਤਾਂ ਬੜੀ ਬੜਾ ਸ਼ੌਕ ਜਿਹਾ ਲੱਗਾ ਉਸ ਟਾਈਮ। ਉਹ ਕਹਿੰਦਾ ਮੈਂ ਬਹੁਤ ਬੜਾ ਫੈਨ ਸੀ ਉਹਦਾ, ਮੈਂ ਉਹਦੇ ਕਾਫੀ ਐਲਬਮਸ ਸੁਣੀਆਂ ਹੈ, ਜਿਹੜੀਆਂ ਇੰਟਰਨੈਸ਼ਨਲ ਐਲਬਮਸ ਕੱਢੀਆਂ ਸੀਗੀਆਂ ਨੇ। ਉਹ ਮੈਨੂੰ ਥੋੜ੍ਹਾ ਪਤਾ ਸੀ ਵੀ ਇੰਟਰਨੈਸ਼ਨਲ ਐਲਬਮ ਉਹਨੇ ਕੱਢੀਆਂ ਸੀਗੀਆਂ, ਮੈਂ ਤੁਹਾਨੂੰ ਦੱਸਦਾ ਵੀ ਇਹ ਕਿਹੜੀ ਕਿਹੜੀਆਂ ਕੱਢੀਆਂ, ਪਰ ਫਿਰ ਸੋਚਣ ਵਾਲੀ ਗੱਲ ਹੈ ਵੀ ਉਹਦੇ ਇੰਟਰਨੈਸ਼ਨਲ ਫੈਨ ਵੀ ਸੀਗੇ ਉਸ ਟਾਈਮ, ਇੰਨਾ ਉਹ ਪਪੂਲਰ ਸੀ। ਇਹ ਉੱਨੀ ਸੌ ਸਤਾਨਵੇਂ ਦੀ ਗੱਲ ਹੈ। ਨੁਸਰਤ ਅਲੀ ਫਤਿਹ ਖਾਨ ਨੇ ਨਾ ਇੰਟਰਨੈਸ਼ਨਲ ਆਰਟਿਸਟ ਮਾਈਕਲ ਬਰੁੱਕਸ ਦੇ ਨਾਲ ਇੱਕ ਦੋ ਐਲਬਮਾਂ ਕੀਤੀਆਂ ਸੀਗੀਆਂ। ਇੱਕ ਮੇਰੇ ਖਿਆਲ ਮਸਤ ਮਸਤ ਸੀ, ਇੱਕ ਕੋਈ ਹੋਰ ਸੀਗੀ। ਇੱਕ ਉਹਦੀ ਐਲਬਮ 'ਚੋਂ ਨਾਈਟ Song ਨਾਮ ਦਾ ਜਿਹੜਾ ਗਾਣਾ ਸੀਗਾ ਨਾ, ਉਹ ਗ੍ਰੈਮੀ ਅਵਾਰਡਸ ਲਈ ਵੀ ਚੁਣਿਆ ਗਿਆ ਸੀਗਾ। ਇੱਕ ਹੋਰ ਫਿਲਮ 'ਚ ਵੀ ਉਹਨਾਂ ਨੇ, ਹਾਲੀਵੁੱਡ ਦੀ ਫਿਲਮ ਡੈੱਡ ਮੈਨ ਵਾਕਿੰਗ, ਉਹਦੇ ਵਿੱਚ ਵੀ ਗਾਣਾ ਗਾਇਆ ਸੀ, ਉਹਦਾ ਨਾਮ ਸੀਗਾ ਫੇਸ ਆਫ ਲਵ। ਤੁਸੀਂ ਦੇਖਿਓ YouTube ਦੇ ਉੱਤੇ ਸਰਚ ਮਾਰ ਕੇ ਦੇਖਿਓ, ਇਹਨੇ ਨੁਸਰਤ ਅਲੀ ਫਤਿਹ ਖਾਨ ਅਤੇ ਮਾਈਕਲ ਬਰੁੱਕ ਇੱਦਾਂ ਭਰ ਕੇ ਦੇਖਿਓ, ਉਹਨੀ ਕੋਲੈਬੋਰੇਟ ਕਰਕੇ ਨਾ ਉਹਨੀ ਬਹੁਤ ਸੋਹਣੀਆਂ ਐਲਬਮਸ ਹੈ, ਬਹੁਤ ਸੋਹਣੇ ਗਾਣੇ ਹੈ। ਨੁਸਰਤ ਅਲੀ ਫਤਿਹ ਖਾਨ ਨੇ ਕਲਾਸੀਕਲ ਬਹੁਤ ਵਧੀਆ ਗਾਏ ਆ ਉਹਦੇ 'ਚ। ਇਹ ਜ਼ਿਆਦਾਤਰ ਨਾ ਇਹ ਜਿਹੜੀਆਂ ਐਲਬਮਸ ਹੈ, ਇਹ qawwali ਅਤੇ ਵੈਸਟਰਨ ਮਿਊਜ਼ਿਕ ਦਾ ਫਿਊਜ਼ਨ ਟਾਈਪ ਹੈ। ਹੁਣ ਗੱਲ ਕਰਦੇ ਹਾਂ ਨੁਸਰਤ ਅਲੀ ਫਤਿਹ ਖਾਨ ਦੇ ਜਨਮ ਬਾਰੇ। ਨੁਸਰਤ ਦਾ ਜਨਮ ਲਾਇਲਪੁਰ ਪਾਕਿਸਤਾਨ 'ਚ ਹੋਇਆ ਸੀ ਉੱਨੀ ਸੌ ਅਠਤਾਲੀ 'ਚ। ਉਹ ਉਹਦਾ ਜਿਹੜਾ ਉਹਦੀ ਫੈਮਿਲੀ ਸੀਗੀ, ਜਿਹੜੀ ਉਹਦਾ ਪਰਿਵਾਰ ਸੀ, ਉਹ ਜਲੰਧਰ ਤੋਂ ਮਾਈਗ੍ਰੇਟ ਹੋ ਕੇ ਉੱਨੀ ਸੌ ਸੰਤਾਲੀ 'ਚ ਪਾਕਿਸਤਾਨ 'ਚ ਗਿਆ ਸੀ। ਮਤਲਬ ਮੇਨਲੀ ਉਹਨਾਂ ਦਾ ਪਰਿਵਾਰ ਜਲੰਧਰ ਦਾ ਹੀ ਸੀਗਾ। ਉਹਦਾ ਜਿਹੜਾ ਪਰਿਵਾਰ ਸੀਗਾ, ਉਹ ਸਾਰੇ ਦਾਦੇ ਪੜਦਾਦੇ ਇਹ ਸੰਗੀਤ ਵਾਲੇ ਪ੍ਰੋਫੈਸ਼ਨ 'ਚ ਸੀਗੇ ਸਾਰੇ, ਇਹ ਮਿਊਜ਼ਿਕ, qawwali, ਜੋ ਕੁਛ ਵੀ ਹੈਗਾ, ਸੰਗੀਤ ਜਿੰਨਾ ਵੀ ਹੈ। ਅਤੇ ਉਹ ਵੈਸੇ ਨਾ ਨੁਸਰਤ ਨੂੰ ਇਸ ਪ੍ਰੋਫੈਸ਼ਨ 'ਚ ਪਾਉਣਾ ਨਹੀਂ ਸੀ ਚਾਹੁੰਦੇ, ਮਤਲਬ ਗਾਇਕੀ 'ਚ। ਉਹ ਜ਼ਿਆਦਾ ਉਹ ਚਾਹੁੰਦੇ ਸੀ ਕਿ ਕਿਸੇ ਹੋਰ ਪ੍ਰੋਫੈਸ਼ਨ 'ਚ ਆਪਣਾ ਨਾਮ ਕਮਾਵੇ, ਪਰ ਕੁਦਰਤ ਨੂੰ ਕੀ ਮਨਜ਼ੂਰ ਸੀਗਾ, ਉਹਨਾਂ ਨਾਮ ਇਹਦੇ ਵਿੱਚ ਹੀ ਕਮਾਇਆ ਅਤੇ ਆਪਣੇ ਪੂਰੀ ਦੁਨੀਆ 'ਚ ਗੂੰਜਿਆ ਨਾਮ ਉਹਦਾ।
ਕਿਉਂਕਿ ਉਹਦਾ ਇੱਧਰ ਹੀ ਇੰਟਰਸਟ ਸੀਗਾ। ਛੋਟਾ ਹੁੰਦਾ ਪੰਦਰਾਂ ਸੋਲਾਂ ਸਾਲ ਦਾ ਹੀ ਗਾਣ ਲੱਗ ਪਿਆ ਸੀ। ਵੈਸੇ ਜ਼ਿਆਦਾ ਮਸ਼ਹੂਰ ਉਹ ਉੱਨੀ ਸੌ ਅੱਸੀ ਤੋਂ ਬਾਅਦ ਹੋਇਆ। ਉੱਨੀ ਸੌ ਅੱਸੀ ਅਸ- ਤੋਂ ਬਾਅਦ ਉਹ ਛਾ ਗਿਆ ਪੂਰੀ ਦੁਨੀਆ 'ਤੇ। ਬਹੁਤ ਘੱਟ ਉਮਰ ਦੇ ਵਿੱਚ ਉਹਦੀ ਮੌਤ ਹੋ ਗਈ, ਉਣੰਜਾ ਸਾਲ ਦੀ ਉਮਰ 'ਚ। ਅਠਤਾਲੀ 'ਚ ਜਨਮਿਆ, ਸਤਾਨਵੇਂ 'ਚ ਉਹਦੀ ਡੈਥ ਹੋ ਗਈ। ਹਰ ਤਰ੍ਹਾਂ ਦਾ ਉਹਨੇ ਸੰਗੀਤ ਗਾਇਆ। ਅਸਲ ਵਿੱਚ ਹਰ ਤਰ੍ਹਾਂ ਦੇ ਸੰਗੀਤ 'ਚ ਉਹਨੂੰ ਮੁਹਾਰਤ ਹਾਸਲ ਸੀ। ਹਰ ਧਰਮ ਦਾ, ਪੰਜਾਬੀ, ਹਿੰਦੀ, ਉਰਦੂ, ਉਹਨੇ ਸਭ ਸਭ 'ਚ ਗਾਇਆ। ਬੁੱਲ੍ਹੇ ਸ਼ਾਹ, ਪਤਾ ਨਹੀਂ ਕਿਆ ਕਿਆ, ਉਹਨੇ ਛੱਡਿਆ ਕੁਛ ਨਹੀਂ ਹੈ, ਹਰ ਚੀਜ਼ ਗਾਈ ਹੈ ਉਹਨੇ। ਬਹੁਤ ਘੱਟ ਟਾਈਮ ਦੇ ਵਿੱਚ ਕਿੰਨੀ ਪ੍ਰਸਿੱਧੀ, ਕਿੰਨੀ ਦੁਨੀਆ 'ਚ ਹਜੇ ਵੀ, ਮਤਲਬ ਜੇ ਮੈਂ ਵੀਹਵੀਂ ਸਦੀ ਦਾ ਕਹਿੰਦਾ ਨਾ ਚੋਟੀ ਦਾ, ਮੈਂ ਇੱਕੀ ਸਦੀ ਵੀ ਇੱਕੀਵੀਂ ਸਦੀ 'ਚ ਵੀ ਕਹਿੰਦਾ ਵੀ ਉਹ ਟੌਪ ਦਾ ਗਾਇਕ ਹੈ। ਹਜੇ ਵੀ ਬਹੁਤ ਲੋਕ ਸੁਣਦੇ ਆ ਉਹਨੂੰ। ਕਹਿੰਦੇ ਆ ਵੀ ਉਹ ਉਹ ਨਾ ਇੰਨਾ ਮਸਰੂਫ ਸੀਗਾ, ਇੰਨੀ ਇੰਨਾ ਉਹਦੀ ਉਹਦੇ ਕੋਲ ਟਾਈਮ ਹੀ ਨਹੀਂ ਸੀ ਹੁੰਦਾ, ਇੰਨਾ ਉਹ ਬਿਜ਼ੀ ਸ਼ਡਿਊਲ ਸੀਗਾ ਉਹਦਾ, ਉਹ ਆਪਣੀ ਸਿਹਤ ਦਾ ਧਿਆਨ ਹੀ ਨਹੀਂ ਰੱਖ ਸਕਿਆ। ਹਾਲਾਂਕਿ ਕਹਿੰਦੇ ਉੱਨੀ ਸੌ ਬਾਨਵੇਂ ਤਰਿਆਨਵੇਂ 'ਚ ਉਹਨੂੰ ਡਾਕਟਰਾਂ ਨੇ ਕਿਹਾ ਸੀਗਾ ਵੀ ਤੈਨੂੰ ਹਲਕੇ ਹਲਕੇ ਦਿਲ ਦੇ ਦੌਰੇ ਆਏ ਆ, ਤੂੰ ਦਿਲ ਦਾ ਮਰੀਜ਼ ਹੈ, ਧਿਆਨ ਰੱਖਣਾ ਪੈਣਾ। ਪਰ ਉਹ ਸਿਹਤ ਦਾ ਧਿਆਨ ਨਹੀਂ ਰੱਖ ਸਕਿਆ, ਜਿਸ ਕਰਕੇ ਮਹਿਜ ਉਣੰਜਾ ਸਾਲ ਦੀ ਉਮਰ ਦੇ ਵਿੱਚ ਹੀ ਉਹ ਅਲਵਿਦਾ ਕਹਿ ਗਿਆ। ਪਰ ਜਿੰਨੀ ਦੇਰ ਉਹਨੇ ਗਾਇਆ ਨਾ, ਉਹ ਛਾਇਆ ਹੀ ਰਿਹਾ ਪੂਰੀ ਦੁਨੀਆ 'ਤੇ। ਅਤੇ ਅਜੇ ਵੀ ਮੈਂ ਤਾਂ ਹਜੇ ਵੀ ਉਹਦੇ ਗਾਣੇ ਸੁਣਦਾ ਹਾਂ, ਕੋਈ ਅਲੱਗ ਜਿਹੀ ਚੀਜ਼ ਹੈ ਉਹ। ਜਿੱਦਾਂ ਇੱਕ ਤੁਮ ਇੱਕ ਗੋਰਖ ਧੰਦਾ ਹੋ, ਇਹ ਲਿਖਿਆ ਇੱਕ, ਮੈਨੂੰ ਹੁਣ ਯਾਦ ਭੁੱਲ ਗਿਆ ਜਿਹਨੇ ਲਿਖਿਆ ਹੈ ਨਾ, ਉਹ ਵੀ ਬਹੁਤ ਬੰਦਾ ਵਧੀਆ ਹੈ। ਉਹਨੇ ਰੱਬ ਬਾਰੇ ਹੀ ਲਿਖਿਆ ਸੀਗਾ ਵੀ ਵੀ ਰੱਬ ਨੂੰ ਕਿਹਾ ਸੀਗਾ ਵੀ ਤੂੰ ਗੋਰਖ ਧੰਦਾ ਹੈ, ਦੁਕਾਨਦਾਰੀਆਂ ਹੈ, ਮਤਲਬ ਰੱਬ ਨੂੰ। ਵੈਸੇ ਤਾਂ ਦੁਕਾਨਦਾਰੀਆਂ ਤੁਹਾਨੂੰ ਪਤਾ ਹੀ ਹੈ ਕਿਹੜੇ ਬੰਦਿਆਂ ਨੇ ਬਣਾਈਆਂ ਹੋਈਆਂ ਹੈ, ਰੱਬ ਦਾ ਇਹਦੇ 'ਚ ਕੋਈ ਰੋਲ ਨਹੀਂ ਹੁੰਦਾ। ਪਰ ਉਹ ਜਿਸ ਢਾਬ ਨਾਲ ਗਾਏ ਆ, ਸੁਣ ਕੇ ਦੇਖਿਓ, ਉਹ ਮੈਨੂੰ ਬਹੁਤ ਵਧੀਆ ਲੱਗਿਆ। ਹੋਰ ਬਹੁਤ ਤਰ੍ਹਾਂ ਤਰ੍ਹਾਂ ਦੇ ਆ ਉਹਦੇ, ਮਤਲਬ ਮੈਂ ਦੱਸ ਨਹੀਂ ਸਕਦਾ, ਅਣਗਿਣਤ ਹੈ, ਬਹੁਤ ਐਲਬਮਸ ਆ ਉਹਦੀਆਂ, ਬਹੁਤ ਗਾਣੇ ਹੈ, ਸ਼ਬਦ ਵੀ ਗਾਏ ਹੈ, ਗੁਰੂ ਨਾਨਕ ਦੇਵ ਜੀ ਦੇ ਨੂੰ ਸਮਰਪਿਤ ਵੀ ਗਾਏ ਆ, ਗੁਰੂ ਗੋਬਿੰਦ ਸਿੰਘ ਜੀ ਦੀ ਨੂੰ ਵੀ ਸਮਰਪਿਤ ਉਹਨੇ ਸ਼ਬਦ ਵੀ qawwali ਟਾਈਪ ਇਸ ਹਿਸਾਬ ਨਾਲ ਗਾਏ ਆ। ਤੁਹਾਨੂੰ ਲੱਗੇਗਾ ਹੀ ਨਹੀਂ, ਇੱਕਦਮ ਬੰਦਾ ਨਾ ਜਦ ਸੁਣਦਾ ਖੁੱਭ ਜਾਂਦਾ, ਮਗਨ ਹੋ ਜਾਂਦਾ, ਪਤਾ ਨਹੀਂ ਲੱਗਦਾ, ਇੰਨੀ ਜਾਦੂਮਈ ਆਵਾਜ਼ ਸੀ।
ਸੋ ਇਹ ਸੀ ਵੀਡੀਓ, ਮੈਂ ਜਿੰਨੀ ਕੁ ਜਾਣਕਾਰੀ ਸੀਗੀ ਮੈਨੂੰ, ਮੈਂ ਤੁਹਾਨੂੰ ਦੱਸੀ ਆ ਵੀ ਮੈਂ ਆਪਣਾ ਵੀ ਐਕਸਪੀਰੀਅੰਸ ਦੱਸਿਆ ਵੀ ਮੈਂ ਬਾਹਰ ਸੀਗਾ ਅਤੇ ਉੱਥੇ ਮੈਨੂੰ ਪਤਾ ਲੱਗਾ। ਮੈਂ ਜਾਂਦਾ ਹੋਇਆ ਵੀ ਜਦੋਂ ਬਾਹਰ ਗਿਆ ਸੀ ਆਸਟ੍ਰੇਲੀਆ, ਮੈਂ ਜਾਂਦਾ ਹੋਇਆ ਇਹਦੀਆਂ ਟੇਪਾਂ ਲੈ ਗਿਆ ਸੀਗਾ, ਇਹਦੀਆਂ ਸ਼ਿਵ ਕੁਮਾਰ ਬਟਾਲਵੀ ਦੇ ਗਾਏ ਗਾਣਿਆਂ ਦੀਆਂ ਇਹਦੀਆਂ ਮੈਂ ਟੇਪਾਂ ਲੈ ਗਿਆ ਸੀਗਾ, ਰੀਲਾਂ ਉਸ ਟਾਈਮ। ਅਤੇ ਹੋਰ ਇਹਦੇ ਕਈ ਮਤਲਬ ਚਾਰ ਪੰਜ ਤਰ੍ਹਾਂ ਦੀਆਂ ਵਧੀਆ ਵਧੀਆ ਮੈਂ ਨਾ ਭਰਾ ਕੇ ਲੈ ਗਿਆ ਸੀਗਾ, ਭਰਾ ਕੇ ਲੈ ਗਿਆ ਸੀਗਾ, ਮਤਲਬ ਚੁਣਵੇਂ ਚੁਣਵੇਂ ਗਾਣੇ। ਉਸ ਟਾਈਮ ਭਰਾਉਣ ਦਾ ਰਿਵਾਜ਼ ਹੁੰਦਾ ਸੀ, ਇੱਦਾਂ ਰੀਲ ਲੈ ਕੇ ਭਰਾ ਲੈਣੀ। ਵਧੀਆ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਟਾਈਮ ਵਧੀਆ ਪਾਸ ਹੁੰਦਾ ਸੀਗਾ, ਇਸ ਤਰ੍ਹਾਂ ਦੇ ਗਾਣੇ ਦਿਮਾਗ ਨੂੰ ਸ਼ਾਂਤ ਰੱਖਦੇ ਸੀ, ਸਕੂਨ ਦਿੰਦੇ ਹੁੰਦੇ ਸੀ। ਸੋ ਇਹ ਤਾਂ ਮੈਨੂੰ ਚੇਤੇ ਆ ਗਈ ਪੁਰਾਣੀ ਗੱਲ ਇੱਕ। ਇੰਨਾ ਮਸ਼ਹੂਰ ਸੀਗਾ, ਸਾਡਾ ਟੀਚਰ ਵੀ ਜਾਣਦਾ ਸੀਗਾ ਉਸ ਟਾਈਮ, ਜਿਹੜਾ ਸਾਨੂੰ ਪੜ੍ਹਾਉਂਦਾ ਸੀ ਉਹ ਵੀ ਇਹਦਾ ਫੈਨ ਸੀਗਾ। ਚਲੋ ਇਹ ਸੀ ਵੀਡੀਓ, ਸੋਚਦਾ ਵੀ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਏਗੀ, ਅਤੇ ਜੇਕਰ ਅੱਛੀ ਲੱਗੀ ਹੈ ਤਾਂ ਇਹਨੂੰ ਸ਼ੇਅਰ ਕਰ ਦਿਓ, ਅਤੇ ਚੈਨਲ ਵਧੀਆ ਲੱਗਦਾ ਹੈ ਤਾਂ ਸਬਸਕ੍ਰਾਈਬ ਕਰ ਦਿਓ। ਅਤੇ ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ ਅਲੱਗ ਜਿਹਾ ਟੋਪਿਕ 'ਤੇ, ਅਤੇ ਬਣਾਉਂਦੇ ਹਾਂ ਫਿਰ ਵੀਡੀਓ। ਠੀਕ ਆ ਜੀ, ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।